ਮਨੀ, ਮੇਰੀ ਗੱਲ ਸੁਣ, ਕੰਮ ਕਰਦੇ ਵੇਖ ਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੀ ਕਰਨਾ? ਪੱਕਾ ਕਰ ਦੋ ਨਾ?
ਹਾਂ, ਪੱਕਾ ਪਲੀਜ਼ ਫਿਰ। ਹਾਂ।
ਪੱਕਾ ਹੈ ਨਾ? ਰਾਧਾ, ਕੁਛ ਖਾਣ ਪੀਣ ਨੂੰ ਮੰਗਵਾ ਲੈਣਾ ਸੀ। ਕੱਲੀ
ਨਹੀਂ ਯਾਰ, ਕੌਫੀ ਪੀ ਲਈ ਹੋਈ ਮੈਂ।
ਕੱਲੀ ਕੱਲੀ ਕੌਫੀ ਪੀ ਲਈ ਹੈ? ਮੈਨੂੰ ਵੀ ਪਿਲਾ ਦੇਣੀ ਸੀ, ਮੈਂ ਉੱਥੇ ਬੈਠਾ ਇਕੱਲਾ ਵੀ।
ਇੱਦਾਂ ਹੀ ਆ ਫਿਰ, ਇਕੱਲੇ ਆਏ ਆ, ਇਕੱਲੇ ਪੀਵਾਂਗੇ ਹੋਰ।
ਰਾਧਾ, ਮੇਰਾ ਇੱਕ ਕੰਮ ਕਰਦੇ, ਰਿਕੁਐਸਟ ਹੈਗੀ ਹੈ।
ਕੀ ਹੋ ਗਿਆ?
ਭਾਈ ਹੋਣਾ ਨਾਲ ਮੇਰੀ ਥੋੜ੍ਹੀ ਲੱਗਦੀ ਹੈ, ਇਹਨਾਂ ਨੇ ਮੈਨੂੰ ਇਸ ਤਰ੍ਹਾਂ ਬਾਹਰ ਨਹੀਂ ਜਾਣ ਦੇਣਾ।
ਅੱਛਾ। ਹਾਂ ਹਾਂ।
ਜੇ ਮੈਂ ਤੇਰੇ ਨਾਲ ਗੱਲਾਂ ਕਰਦਾ ਜਾਊਂਗਾ, ਮੈਨੂੰ ਰੋਕਣਾ ਨਹੀਂ ਇਹਨਾਂ ਨੇ।
ਪੰਗੇ ਘੱਟ ਲਿਆ ਕਰਨਾ, ਪਹਿਲਾਂ ਤੂੰ ਸਾਰਿਆਂ ਨਾਲ ਪੰਗੇ ਲੈਂਦਾ ਰਹਿੰਦਾ ਇੱਧਰ ਉੱਧਰ। ਕੀ ਗੱਲ, ਕੀ ਹੋਈ ਹੈ?
ਗੱਲ ਕੋਈ ਨਹੀਂ, ਗੱਲ ਉਸ ਤਰ੍ਹਾਂ ਥੋੜ੍ਹਾ ਜਿਹੀ ਗੱਲ ਹੋ ਗਈ ਸੀ ਪਿੱਛੇ ਜੇ।
ਚੱਲ ਕੋਈ ਨਹੀਂ, ਮੈਂ ਤੇਰੀ ਕਲਾਸਮੇਟ ਆ, ਤੂੰ ਮੇਰੀ ਇੰਨੀ ਹੈਲਪ ਕਰਦਾ ਨੋਟਸ ਬਣਾਉਣ 'ਚ, ਮੈਂ ਤੇਰੇ ਵਾਸਤੇ ਇੰਨਾ ਤਾਂ ਕਰ ਹੀ ਸਕਦੀ ਹਾਂ ਨਾ। ਕੋਈ ਨਹੀਂ, ਮੈਂ ਵੇਖਦਾ ਤੈਨੂੰ ਕੌਣ ਰੋਕਦਾ।
ਚੱਲ ਤੂੰ ਮੇਰੇ ਨਾਲ ਸਿੱਧਾ ਗੱਲਾਂ ਕਰਦੇ ਕਰਦੇ ਬਾਹਰ ਚੱਲ ਜੀ ਤੇ ਕਿਸੇ ਵੱਲ ਵੇਖੀ ਨਾ, ਜੇ ਵੇਖੀ ਤਾਂ ਮੈਨੂੰ ਉਹਨਾਂ ਨੇ ਰੋਕ ਲੈਣਾ।
ਹਾਂ। ਇੰਨਾ ਡਰ ਹੈ? ਚੱਲ ਕੋਈ ਨਹੀਂ, ਚੱਲ ਚੱਲਦੇ ਆ।
ਗਗਨ, ਇਹ ਕੀ ਵੇਖਦਾ ਮੈਂ ਤੇਰੇ? ਹੈਰਾਨ ਨਾ ਹੋ, ਇਹ ਰਾਧਾ ਲਈ ਆਮ ਜਿਹੀ ਗੱਲ ਹੈ। ਮੈਂ ਕਿ ਸਭ ਕਾਲਜ ਦੇ ਬੱਚ- ਪਤਾ ਹੈ ਕੁੜੀ ਮੁੰਡਿਆਂ ਨੂੰ ਕਿ ਕਿੱਦਾਂ ਦੀ ਹੈ ਇਹ, ਇੱਦਾਂ ਦੀ ਹੈ। ਐਵੇਂ ਆਪਣਾ ਤਾਂ ਮੂਡ ਖਰਾਬ ਕਰੀ ਜਾਣ ਆ। ਵੈਸੇ ਇੱਕ ਗੱਲ ਕਵਾਂ ਗਗਨ, ਤੂੰ ਕਿੰਨਾ ਸੋਹਣਾ, ਇੰਨਾ ਨਾਈਸ ਮੁੰਡਾ ਹੈ, ਰਿਚ, ਆਈ ਮੀਨ ਟੂ ਸੇ, ਮਤਲਬ ਕੋਈ ਕਮੀ ਨਹੀਂ ਹੈ ਤੇਰੇ 'ਚ ਜੋ ਇੱਕ ਕੁੜੀ ਨੂੰ ਚਾਹੀਦਾ ਹੁੰਦਾ, ਸਭ ਕੁਛ ਹੈ ਤੇਰੇ ਲਈ, ਹੈ ਨਾ? ਤੇ ਉਹ ਰਾਧਾ ਡਿਜ਼ਰਵ ਨਹੀਂ ਕਰਦੀ। ਤੇਰੇ ਕਰਮਾਂ 'ਚ ਤੇ ਬਹੁਤ ਵਧੀਆ ਸੋਹਣੀ ਚੰਗੀ ਕੁੜੀ ਲਿਖੀ ਹੋਈ ਹੈ। ਤੂੰ ਐਵੇਂ ਰਾਧਾ ਦੇ ਪਿੱਛੇ ਘੁੰਮਦਾ ਫਿਰਦਾ ਰਹਿੰਦਾ। ਤੂੰ ਅੱਜ ਦੇਖ ਹੀ ਲਿਆ ਕਿੱਦਾਂ ਦੀ ਹੈ। ਐਵੇਂ ਆਪਣਾ ਮੂਡ ਨਾ ਖਰਾਬ ਕਰਿਆ ਕਰ ਰਾਧਾ ਕਰਕੇ, ਠੀਕ ਹੈ? ਆਪਣੇ ਨਾਲ ਗੁੱਸਾ ਨਾ ਕਰਿਆ ਕਰ। ਚੱਲ ਚਿਲ ਮਾਰ, ਚਲ ਆ ਕੁਛ ਖਾਈਏ। ਚੱਲ ਆ ਨਾ, ਚੱਲ ਆ।
ਗਗਨ, ਆ ਕੁਛ ਖਾਈਏ।
Oh my God. I Harpreet, you are so lucky ਯਾਰ। ਕੀ ਕੁਝ ਸੋਚਿਆ ਸੀ ਹਨਾ, ਮੈਂ ਇੰਨੀਆਂ ਤਿਆਰੀਆਂ ਕਰਕੇ ਗਈ, ਐ ਕਰਾਂਗੀ, ਉਹ ਕਰਾਂਗੀ, ਰਾਧਾ ਨਾਲ ਬੈਠਾਂਗੀ ਕੰਟੀਨ 'ਚ, ਖਾਵਾਂਗੀ ਪੀਵਾਂਗੀ, ਉਹਦੇ ਦਿਲ 'ਚ ਕੀ ਹੈਗਾ ਹੈ, ਉਹਦੇ ਦਿਲ ਦੀਆਂ ਜਾਣਾਂਗੀ ਮੈਂ ਰਾਧਾ ਦੀਆਂ ਕਿ ਗਗਨ ਵਾਸਤੇ ਉਹਦੇ ਵਾਸਤੇ ਕੀ ਹੈਗਾ ਹੈ ਨਾ। ਫਿਰ ਇੱਥੇ ਤੇ ਬਾਜੀ ਪਲਟ ਗਈ। So sweet Harpreet. Luckily ਮੈਨੂੰ ਮਨੀ ਮਿਲ ਗਿਆ ਤੇ ਮੈਂ ਮਨੀ ਨੂੰ ਸਭ ਸਮਝਾਤਾ ਕਿ ਤੂੰ ਰਾਧਾ ਨੂੰ ਬਿਜ਼ੀ ਰੱਖਣਾ ਹੈ, ਗਗਨ ਵੱਲ ਤੇ ਬਿਲਕੁਲ ਨਹੀਂ ਨਾ ਧਿਆਨ ਕਰਨ ਦੇਣਾ। ਦੀ ਗਗਨ ਵੱਲ ਧਿਆਨ ਕੀ, ਇੰਨਾ ਗੁੱਸਾ ਗਗਨ ਨੂੰ, ਓ ਮਾਈ ਗॉड, ਮੈਂ ਤਾਂ ਫਸਟ ਟਾਈਮ ਦੇਖਿਆ। ਪਰ ਜੋ ਹੋਇਆ ਵਧੀਆ ਹੀ ਕੀਤਾ ਵੈਸੇ ਹਰਪ੍ਰੀਤ ਤੋਂ। ਹੁਣ ਦੇਖਦੀ ਹਾਂ ਤੋਤਾ ਮੈਨਾ ਕਿੱਦਾਂ ਮਿਲਦੇ ਨੇ। ਅੱਜ ਤੋਂ ਬਾਅਦ ਨਾ ਵੇਖਿਆ ਗਗਨ ਨੇ ਰਾਧਾ ਨੂੰ, ਹੂੰ। ਅੱਜ ਤੋਂ ਬਾਅਦ ਤੇ ਮੈਨੂੰ ਦੇਖੇਗਾ। ਮੈਨੂੰ ਪਤਾ ਹੁਣ ਅੱਗੇ ਕੀ ਕਰਨਾ ਹੈ। ਚੱਲ ਹਰਪ੍ਰੀਤ, ਚੱਲੀਏ।
ਮੈਂ ਕਿਹਾ ਗੱਲ ਸੁਣਿਓ।
ਹਾਂਜੀ।
ਹਾਂਜੀ।
ਦੱਸੋ। ਓਏ, ਅੱਜ ਬੜੀ ਤਿਆਰ ਹੋਈ ਹੈ ਸਰਕਾਰ ਮੇਰੀ।
ਉਹ ਮੈਂ ਚਾਹ ਬਣਾਉਣ ਲੱਗੀ ਆ।
ਅੱਛਾ।
ਤੇ ਚਾਹ ਪੀਓ।
ਹੂੰ।
ਤੇ ਫਿਰ ਗਗਨ ਆਉਂਦਾ, ਫਿਰ ਰੋਟੀ ਖਾਂਦੇ ਆ।
ਹੂੰ।
ਤੇ ਨਾਲੇ ਅੱਜ ਬਾਜ਼ਾਰ ਲੈ ਕੇ ਚੱਲੋ।
ਕਿੱਥੇ ਜਾਣਾ ਬਾਜ਼ਾਰ, ਦੱਸ?
ਨਾ ਤੁਹਾਨੂੰ ਵੀ ਪਤਾ, ਸੀਜ਼ਨ ਬਦਲ ਗਿਆ, ਗਰਮੀਆਂ ਆਉਣ ਵਾਲੀਆਂ ਵਾ।
ਹੂੰ।
ਸੂਟ ਬਣਾ ਕੇ ਦੋ ਦੋ ਚਾਰ।
ਬਸ ਦੋ ਚਾਰ ਸੂਟਾਂ ਦੀ ਗੱਲ ਹੈ, ਫਿਰ ਕਿਹੜੀ ਗੱਲ, ਦੱਸ, ਪੰਜ ਲੈ ਲਈ।
ਠੀਕ ਪੱਕਾ?
ਚਲਾ ਹਾਂ ਹਾਂ, ਚੱਲ ਬਣਾ ਫਿਰ ਚਾਹ ਹੈਂ।
ਹਾਂ।
ਗਗਨ ਨੂੰ ਕੀ ਹੋਇਆ ਅੱਜ ਹਰਮਨ?
ਹਾਂਜੀ।
ਬੜਾ ਗੁੱਸੇ 'ਚ ਬੈਠਾ, ਅੱਗੇ ਤੇ ਕਦੀ ਵੇਖਿਆ ਨਹੀਂ ਆਪਾਂ ਇਹਨੂੰ ਇਦਾਂ।
ਹਾਂ ਯਾਰ, ਇਹ ਤੇ ਬੜਾ ਖੁਸ਼ ਹੁੰਦਾ ਵਾ। ਤਿੰਨ ਚਾਰ ਦਿਨ, ਹਾਂ, ਤਿੰਨ ਚਾਰ ਦਿਨ ਉਦੋਂ ਵੀ ਬੜਾ ਖੁਸ਼ ਸੀ।
ਸਵੇਰੇ ਤਾਂ ਚੰਗਾ ਭਲਾ ਗਿਆ ਸੀ ਨਾ, ਹੁਣ ਕੀ ਹੋ ਗਿਆ ਇਹਨੂੰ?
ਪਤਾ ਨਹੀਂ, ਚਲੋ ਠੀਕ ਹੈ।
ਚਲਾ ਪੁੱਛੀਏ ਭਲਾ।
ਗਗਨ, ਗਗਨ, ਕੀ ਹੋਇਆ?
ਕੁਝ ਨਹੀਂ ਹੋਇਆ ਭਾਬੀ।
ਦੱਸ ਤੇ ਸਹੀ ਕੀ ਹੋਇਆ ਯਾਰ, ਭਰਾ ਨੂੰ ਤੇ ਦੱਸ, ਭਾਬੀ ਨੂੰ ਦੱਸਣਾ ਤੇ।
ਕੁਝ ਨਹੀਂ ਹੋਇਆ ਵੀਰੇ ਯਾਰ, ਕੁਝ ਨਹੀਂ।
ਉਹ ਲੈ, ਮੈਂ ਤੇਰਾ ਵੱਡਾ ਭਰਾ, ਫਿਰ ਦੱਸ, ਮੈਨੂੰ ਪਤਾ ਮੇਰਾ ਭਰਾ ਗੁੱਸੇ 'ਚ ਆ ਤੇ ਮੈਂ ਤਾਂ ਹੀ ਪੁੱਛਿਆ ਵਾ। ਅੱਗੇ ਤੇ ਕਦੀ ਇਦਾਂ ਆਇਆ ਨਹੀਂ।
ਨਹੀਂ ਨਹੀਂ ਭਾਜੀ, ਮੈਨੂੰ ਕਿਹੜੀ ਕੋਈ ਗੱਲ ਦਾ ਗੁੱਸਾ ਹੋਣਾ।
ਲੈ, ਤੇ ਬਾਹਰ ਦਾ ਗੁੱਸਾ ਹੋਗਾ, ਤੂੰ ਮੈਨੂੰ ਦੱਸ, ਮੈਂ ਤੇਰਾ ਭਰਾ ਵਾਂ, ਅਸੀਂ ਭੈਣ ਵਕਤ ਪਾ ਦਾਂਗੇ। ਦੱਸ ਤੇ ਸਹੀ ਕੀ ਗੱਲ ਹੈ, ਤੂੰ ਦੱਸ ਯਾਰ।
ਉਹ ਕੁਝ ਨਹੀਂ ਹੈਗਾ ਵੀਰੇ ਯਾਰ, ਉਹ ਗੱਲਾਂ ਇੱਕੋ ਗੱਲ ਕਰੀ ਜਾਂਦੇ ਵਾਰ ਵਾਰ।
ਯਾਰ
ਗਗਨ, ਮੈਨੂੰ ਤੇ ਦੱਸ, ਮੈਂ ਤੇਰੀ ਭਾਬੀ ਆ।
ਉਹ ਕੁਝ ਨਹੀਂ ਯਾਰ, ਮੈਨੂੰ ਕੁਝ ਨਹੀਂ ਆਇਆ, ਇੱਕੋ ਗੱਲ ਨਾ ਪੁੱਛੀ ਜਾਓ ਵਾਰ ਵਾਰ।
ਕਿਹੜੀ ਗੱਲਾਂ ਪੁੱਛੀ ਮੈਂ, ਦੱਸ ਤੈਨੂੰ।
ਕੁਝ ਨਹੀਂ ਵੀਰੇ।
ਯਾਰ ਤੁਸੀਂ ਗੱਲ ਕਰੋ ਨਾ, ਉਹਦਾ ਮੂਡ ਕਿੰਨਾ ਖਰਾਬ ਹੈ, ਮੈਨੂੰ ਬੜਾ ਹੋਰ ਤਰ੍ਹਾਂ ਲੱਗਣ ਦਿਆ ਵਾ।
ਕੋਈ ਨਾ, ਉਹਦਾ ਮੂਡ ਸਹੀ ਹੋਣ ਤੇ ਮੈਂ ਕਰਦਾ ਗੱਲ ਉਹਦੇ ਨਾਲ।
ਕੱਲ੍ਹ ਤੇ ਇੰਨਾ ਖੁਸ਼ ਸੀ, ਕਹਿੰਦਾ ਸੀ ਇਹੀ ਸ਼ਰਟ ਪ੍ਰੈਸ ਕਰਕੇ ਰੱਖਣੀ ਜੇ ਮੇਰੇ ਵਾਸਤੇ, ਮੈਂ ਸਵੇਰੇ ਇਹੀ ਪਾ ਕੇ ਜਾਣੀ ਹੈ।
ਹੂੰ।
ਤੇ ਅੱਜ ਕਾਲਜ ਦਾ ਆਖਰੀ ਦਿਨ ਸੀ, ਤੁਹਾਨੂੰ ਵੀ ਪਤਾ ਹੈ।
ਹੂੰ। ਹੂੰ।
ਤੇ ਮੈਂ ਸੋਚਿਆ ਸ਼ਾਇਦ ਕੋਈ ਗੱਲਬਾਤ ਹੋਏਗੀ ਜਾਂ ਕਿੱਦਾਂ, ਤੇ ਪਰ ਹੁਣ ਇੰਨਾ ਮੂਡ ਖਰਾਬ ਹੈ, ਮੈਨੂੰ ਚੰਗਾ ਨੀ ਲੱਗਣਾ। ਤੁਹਾਨੂੰ ਵੀ ਪਤਾ ਮੇਰਾ ਲਾਡਲਾ ਦਿਓਰ।
ਕੋਈ ਗੱਲ ਨਹੀਂ, ਕਰਦਾ ਉਹਦਾ ਮੂਡ ਸਹੀ ਹੋਣ ਦੇ। ਕੋਈ ਕੁੜੀ ਕਾੜੀ ਦਾ ਚੱਕਰ ਨਾ ਹੋਵੇ ਕਿਤੇ।
ਕੁੜੀ ਦਾ ਚੱਕਰ ਹੁੰਦਾ ਤਾਂ ਮੈਨੂੰ ਦੱਸਣਾ ਹੀ ਉਹਨੇ।
ਅੱਛਾ।
ਹਾਂ, ਮੇਰੇ ਨਾਲ ਹਰੇਕ ਗੱਲ ਕਰਦਾ ਹੈ।
ਚੱਲ ਕੋਈ ਨੀ, ਉਹਦਾ ਮੂਡ ਸਹੀ ਹੁੰਦਾ ਫਿਰ ਗੱਲ ਕਰਦੇ ਆ, ਠੀਕ ਆ?
ਇਹਨਾਂ ਨੇ ਕਰਨੀ ਆ ਗੱਲ, ਗੱਲ ਨੂੰ ਬ- ਬਦਲ ਦਿੰਦੇ ਆ। ਇੰਨਾ ਗੁੱਸੇ 'ਚ ਗਿਆ ਮੁੰਡਾ, ਪਤਾ ਨਹੀਂ ਕੀ ਗੱਲ ਹੋਈ ਆ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਵਾ। ਮੈਂ ਹੀ ਗੱਲ ਕਰੂੰਗੀ ਗਗਨ ਦੇ ਨਾਲ, ਪਤਾ ਨਹੀਂ ਹੁਣ ਰੋਟੀ ਖਾਣੀ ਕਿ ਨਹੀਂ ਖਾਣੀ, ਮੈਂ ਇਹਨਾਂ ਨੂੰ ਵੀ ਨਹੀਂ ਪੁੱਛਣੀ। ਬੋਲਦੇ ਨਹੀਂ।
ਹਾਂ।
ਆਹ ਦੁੱਧ ਲੱਗ ਗਿਆ ਨਹੀਂ, ਖਲੋਏ ਮਾੜਾ ਜਿਹਾ।
ਆਇਆ।
ਬਾਹਰ ਲੱਗਦਾ ਕੋਈ ਆਇਆ ਹੈ।
ਜਾ ਵੇਖ ਤੂੰ ਆਇਆ।
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ, ਮੈਂ ਗਗਨ ਨੂੰ ਮਿਲਣਾ ਸੀ।
ਹਾਂਜੀ।
ਗਗਨ ਦਾ ਘਰ? ਗਗਨ?
ਹਾਂਜੀ, ਗਗਨ ਦਾ ਹੀ ਘਰ ਹੈ।
ਹਾਂ, ਮੈਂ ਉਹਦੀ ਕਲਾਸਮੇਟ ਹੈਗੀ ਹਾਂ।
ਅੱਛਾ। ਹਾਂ, ਘਰੇ ਹੀ।
ਮੈਂ ਮਿਲਣਾ ਸੀ ਉਹਨਾਂ ਨੂੰ।
ਹਾਂਜੀ, ਆ ਜਾਓ ਆ ਜਾਓ, ਲੰਘ ਜਾਓ। ਅੱਛਾ, ਹੁਣ ਕਹਾਣੀ ਸਮਝ ਆਈ ਆ, ਪਤਾ ਨਹੀਂ ਕੀ ਗੱਲ ਸੀ। ਹਾਂਜੀ, ਚੱਲ ਜਾਓ, ਗਗਨ ਅੰਦਰ ਹੀ ਆ। ਹਾਂਜੀ, ਲੰਘ ਜਾਓ, ਚੱਲ ਜਾਓ, ਕੋਈ ਗੱਲ ਨੀ।
ਹਾਂ, ਕੌਣ ਜੀ?
ਹੁਣ ਆਊਗੀ ਗਗਨ ਦੇ ਚਿਹਰੇ ਤੇ ਰੌਣਕ।
ਅੱਛਾ, ਤੈਨੂੰ ਕਿੱਦਾਂ ਪਤਾ?
ਲੈ, ਉਹਦੇ ਕਾਲਜ ਤੋਂ ਆਈ ਹੈ ਫਰੈਂਡ, ਮੈਨੂੰ ਲੱਗਦਾ ਉਹ ਮੇਰੀ ਹੋਣ ਵਾਲੀ ਦਰਾਣੀ।
ਹਾਂ। ਪਾਗਲ ਆ, ਦਿਮਾਗ ਖਰਾਬ ਹੀ ਤੇਰਾ।
ਕਿਉਂ?
ਕਾਲਜ ਆ, ਫਰੈਂਡ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਦੋਸਤ ਹੋ ਸਕਦੀ ਉਹਦੀ।
ਉਹ ਜਾਓ, ਤੁਹਾਨੂੰ ਨਹੀਂ ਕੁਝ ਵੀ ਪਤਾ।
ਚਲ ਵੇਖ ਲੈ ਤੂੰ ਫਿਰ।
ਹਾਂ ਜਾਓ, ਮੈਂ ਆਪੇ ਵੇਖ ਲਾਂਗੀ।
ਗਗਨ?
ਪ੍ਰੀਤ, ਤੂੰ ਇੱਥੇ?
ਹਾਂ, ਮੈਂ ਕਿਉਂ ਆ ਨਹੀਂ ਸਕਦੀ?
ਉਹ ਨਹੀਂ ਨਹੀਂ ਪ੍ਰੀਤ, ਇਦਾਂ ਦੀ ਨੀ ਕੋਈ ਗੱਲ। ਚੱਲ ਆ ਜਾ, ਬਹਿ ਜਾ ਇੱਥੇ।
ਬੈਠ ਤੇ ਮੈਂ ਜਾਂਦੀ ਹਾਂ।
ਪ੍ਰੀਤ, ਸਾਡੇ ਘਰ ਕਿੱਧਰ ਆਈ ਅੱਜ?
ਮੇਰੇ ਕੋਲ ਤੇਰਾ ਕੋਈ ਸਮਾਨ ਹੈਗਾ।
ਕਿਹੜਾ ਸਮਾਨ ਪ੍ਰੀਤ? ਮੇਰਾ ਕਿਹੜਾ ਸਮਾਨ ਆ ਗਿਆ ਤੇਰੇ ਕੋਲ?
ਆਪੇ ਵੇਖ ਲੈ, ਤੇਰਾ ਹੀ ਹੈ, ਦੇਖ ਲੈ।
ਓ, ਇਹ ਤੇਰੇ ਕੋਲ ਕਿੱਦਾਂ ਆਇਆ?
ਜੋ ਤੂੰ ਫੋਨ ਤੇ ਗੱਲ ਕਰਦਾ ਪਿਆ ਸੀ ਕੈਂਟੀਨ 'ਚ, ਉਦੋਂ ਡਿੱਗ ਗਈ ਸੀ ਇਹ।
ਉਹ ਇਹ ਤੇ ਯਾਰ ਮੇਰੇ ਲਈ ਬੜੀ ਜ਼ਰੂਰੀ ਸੀ, ਜੇ ਤੇ ਇਹ ਗਵਾਚ ਜਾਂਦੇ ਤੇ ਭਰਾ ਭਰਜਾਈ ਨੇ ਤੇ ਮੈਨੂੰ ਘਰੋਂ ਕੱਢ ਦੇਣਾ ਸੀ।
ਚਲ ਤੂੰ ਮੇਰੇ ਹੁੰਦੇ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ।
ਬੜਾ ਬੜਾ ਧੰਨਵਾਦ ਯਾਰ ਤੇਰਾ, ਤੂੰ ਮੈਨੂੰ ਇਹ ਵਾਪਸ ਕਰਤਾ। ਇਹ ਤੇ ਬਹੁਤ ਜ਼ਿਆਦਾ ਕੀਮਤੀ ਸੀ ਸਾਡੇ ਲਈ ਤੇ।
ਚਲ ਕੋਈ ਨਹੀਂ, thanks ਵਾਲੀ ਕੋਈ ਗੱਲ ਨਹੀਂ।
ਹੂੰ।
ਹੋਰ ਗਗਨ, ਤੇਰਾ ਮੂਡ ਹਜੇ ਵੀ ਖਰਾਬ ਹੈ?
ਉਹ ਨਹੀਂ ਨਹੀਂ ਪ੍ਰੀਤ, ਮੇਰਾ ਮੂਡ ਕਾਹਤੋਂ ਖਰਾਬ ਹੋਣਾ ਦੱਸ।
ਭਲਾ ਮੈਂ ਤੈਨੂੰ ਜਾਣਦੀ ਨਹੀਂ? ਮੇਰੀ ਗੱਲ ਸੁਣ, ਤੂੰ ਐਵੇਂ ਰਾਧਾ ਪਿੱਛੇ ਆਪਣਾ ਮੂਡ ਖਰਾਬ ਕਰਦਾ ਪਿਆ ਵਾ। ਉਹ ਇਦਾਂ ਦੀ ਹੈ। ਤੂੰ ਸ਼ੁਕਰ ਕਰ ਕਿ ਉਹਦੀ ਰਾਧਾ ਦੀ ਸੱਚਾਈ ਤੇਰੇ ਸਾਹਮਣੇ ਆ ਗਈ ਟਾਈਮ ਸਿਰ, ਹੈ ਨਾ? ਕੱਲ੍ਹ ਨੂੰ ਤੇਰਾ ਮੈਰਿਜ ਹੋ ਜਾਂਦੀ ਜਾਂ ਮਤਲਬ ਟਾਈਮ ਵੇਸਟ ਹੀ ਸੀ ਨਾ। ਸਮਝਣ ਦੀ ਕੋਸ਼ਿਸ਼ ਕਰ, ਕੋਈ ਨਹੀਂ, ਜੋ ਹੋ ਗਿਆ ਠੀਕ ਹੋ ਗਿਆ। ਏਦਾਂ ਹੀ ਹੁੰਦੇ ਨੇ ਕਈ। ਗਗਨ, ਮੈਂ ਜਾਣਦੀ ਹਾਂ ਤੂੰ ਉਹਨੂੰ ਗ- ਬਹੁਤ ਪਿਆਰ ਕਰਦਾ ਰਾਧਾ ਨੂੰ, ਪਰ ਉਹ ਤੇਰੇ ਲਾਇਕ ਨਹੀਂ ਹੈਗੀ। ਸਮਝਣ ਦੀ ਕੋਸ਼ਿਸ਼ ਕਰ। ਤੈਨੂੰ ਟਾਈਮ ਸਿਰ ਪਤਾ ਲੱਗ ਗਿਆ, ਤੇਰੀਆਂ ਟਾਈਮ ਸਿਰ ਅੱਖਾਂ ਖੁੱਲ ਗਈਆਂ, ਸ਼ੁਕਰ ਕਰ। ਟਾਈਮ ਵੇਸਟ ਹੋਣਾ ਸੀ ਕੱਲ੍ਹ ਨੂੰ ਤੇਰੀ ਮੈਰਿਜ ਅੱਗੇ, ਟਾਈਮ ਵੇਸਟ ਵਾਲੀ ਗੱਲ ਹੈ। ਗਗਨ, ਤੂੰ ਆਪਣੇ ਆਪ ਨੂੰ ਸੰਭਾਲ, ਮੈਂ ਤੇਰੀ ਫਰੈਂਡ ਹਾਂ, ਮੈਂ ਤੈਨੂੰ ਇਸ ਤਰ੍ਹਾਂ ਨਹੀਂ ਦੇਖ ਸਕਦੀ।
ਉਹ ਯਾਰ ਪ੍ਰੀਤ, ਮੈਨੂੰ ਕੀ ਹੋਇਆ? ਚੰਗਾ ਭਲਾ ਮੈਂ ਹੈਗਾ। ਮੈਂ ਦੱਸ ਕਿਹੋ ਜਿਹੇ ਡਿਪਰੈਸ਼ਨ ਡਿਪਰੈਸ਼ਨ ਚ ਜਾਣਾ? ਮੈਂ ਨਹੀਂ ਜਾਂਦਾ ਡਿਪਰੈਸ਼ਨ ਡਿਪਰੈਸ਼ਨ ਚ। ਕੋਈ ਗੱਲ ਨਹੀਂ, ਮੈਂ ਬਹੁਤ ਵਧੀਆ। ਉਹ ਸਭ ਦੀ ਆਪਣੀ ਮਰਜ਼ੀ ਹੁੰਦੀ ਆ, ਕੋਈ ਨਿਭਾ ਜਾਂਦੇ ਆ, ਕਈ ਤੋੜ ਜਾਂਦੇ, ਕੋਈ ਗੱਲ ਹੀ ਨਹੀਂ। ਮੈਨੂੰ ਕੀ ਫਰਕ ਪੈਂਦਾ? ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਭਰਾ ਭਰਜਾਈ ਹੈਗੇ ਮੇਰੇ ਲਈ, ਮੇਰੇ ਲਈ ਸਭ ਤੋਂ ਪਿਆਰੇ ਉਹੀ ਆ। ਮੈਨੂੰ ਨਹੀਂ ਕਿਸੇ ਦੀ ਲੋੜ ਹੈਗੀ। ਬਾਕੀ ਕੋਈ ਗੱਲ ਨਹੀਂ, ਕਰਮਾਂ ਕਰਮਾਂ ਦੀ ਖੇਡ ਹੁੰਦੀ ਆ। ਚੱਲ ਆ ਪ੍ਰੀਤ, ਆਪਾਂ ਬਾਹਰ ਚੱਲੀਏ। ਏਦਾਂ ਨਾ, ਨਾਲੇ ਮੇਰੇ ਕਮਰੇ 'ਚ ਨਾ ਕੋਈ ਕੁੜੀ ਆਈ ਨਹੀਂ ਆ ਤੇ ਆਪਾਂ ਦੋਵੇਂ ਬੈਠੇ ਆ, ਭਰਾ ਭਰਜਾਈ ਪਤਾ ਨਹੀਂ ਕੀ ਸੋਚਣਗੇ। ਚੱਲ ਆ ਨਾ, ਨਾਲੇ ਭਰਜਾਈ ਨੂੰ ਕਿੰਨਾ ਤੈਨੂੰ ਚਾਹ ਬਣਾ ਕੇ ਦੇ ਦਿੰਦਾ।
ਚਲ ਆ ਫਿਰ। ਚੱਲ।
ਚੱਲ ਆ ਜਾ ਪ੍ਰੀਤ।
ਹਾਂ ਹਾਂ, ਚਲੋ।
ਉਹ ਬਾਬੀ ਚਾਹ ਬਣਾ ਦੇ।
ਮੈਂ ਨਹੀਂ ਕਹਿੰਦੀ ਸੀ ਕੋਈ ਗੱਲ ਹੈਗੀ ਆ। ਕੁੜੀ ਵੀ ਸੋਹਣੀ ਹੈ, ਗੱਲਾਂ ਵੀ ਬੜੀਆਂ ਸਿਆਣੀਆਂ ਕਰਦੀ ਹੈ, ਕਿੰਨੀ ਫਿਕਰ ਵੀ ਕਰਦੀ ਹੈ, ਕਿੰਨੀ ਸਪੈਸ਼ਲ ਉਹਨੂੰ ਕਾਗਜ਼ ਦੇਣ ਆਈ ਹੈ। ਚੱਲ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ।
ਵਾਹ ਓਏ ਗਗਨ ਸਿਆਂ, ਆਪਣੀ ਪੜ੍ਹਾਈ 'ਚ ਕਿਤਾਬਾਂ ਪੜ੍ਹਨ ਲੱਗਿਆਂ ਤੂੰ ਕੋਈ ਕਮੀ ਨਹੀਂ ਛੱਡੀ, ਸਾਰਿਆਂ 'ਚ ਟੌਪ ਦੇ ਟੌਪ ਨੰਬਰ ਲਏ ਤੇ ਜ਼ਿੰਦਗੀ ਦੀ ਕਿਤਾਬ ਪੜ੍ਹਨ ਲੱਗਿਆ ਮੈਂ ਕਿਹਾ ਤੂੰ ਸਾਰਿਆਂ ਤੋਂ ਹਾਰ ਗਿਆ ਓਏ। ਤੂੰ ਸਾਰਿਆਂ ਦੇ ਨਾਲ ਇਹ ਨਹੀਂ ਰਹਿ ਕੇ ਪੜ੍ਹ ਸਕਿਆ ਕਿ ਕੌਣ ਕੁੜੀ ਤੇਰੇ ਲਾਇਕ ਆ, ਕੌਣ ਨਹੀਂ ਲਾਇਕ। ਜਿਨ੍ਹਾਂ ਨੂੰ ਤੂੰ ਬੜਾ ਵਫਾਦਾਰ ਸਮਝਦਾ ਸੀ, ਉਹ ਬੜੇ ਧੋਖੇਬਾਜ਼ ਨਿਕਲੇ, ਤੇ ਜਿਨ੍ਹਾਂ ਨੂੰ ਤੂੰ ਸਮਝਦਾ ਸੀ ਕਿ ਇਹ ਮੇਰੇ ਲਈ ਹੈ ਹੀ ਕੁਝ ਨਹੀਂ, ਜਿਨ੍ਹਾਂ ਨੂੰ ਤੂੰ ਕਦੀ ਤੱਕਿਆ ਹੀ ਨਹੀਂ, ਤੇ ਉਹ ਤੇਰੇ ਲਈ ਇੰਨਾ ਕੁਝ ਕਰਨ ਦੇ ਆ।
ਵਾਹ, ਸੱਚ ਹੀ ਕਹਿੰਦੇ ਸਿਆਣੇ, ਅਕਲ ਠੋਕਰ ਖਾ ਕੇ ਹੀ ਆਉਂਦੀ ਏ। ਤੇ ਠੋਕਰਾਂ ਮੈਂ ਤਾਂ ਨਾ ਬੰਦੇ ਨੂੰ ਵੱਜਦੀਆਂ ਰਹਿਣ ਤਾਂ ਬੜੀ ਵਧੀਆ ਗੱਲ ਆ। ਠੋਕਰ ਨਾਲ ਬੰਦਾ ਸਿਆਣਾ ਹੋ ਜਾਂਦਾ ਵਾ, ਉਮਰੋਂ ਵੱਧ ਸਿਆਣਾ ਹੋ ਜਾਂਦਾ, ਨਾਲੇ ਉਮਰੋਂ ਵੱਧ ਅਕਲ ਆ ਜਾਂਦੀ ਬੰਦੇ ਨੂੰ ਕਿ ਮੇਰਾ ਕੌਣ ਚੰਗਾ, ਮੇਰਾ ਕੌਣ ਮਾੜਾ। ਰਾਧਾ ਨੂੰ ਤਾਂ ਉੱਦਣ ਮੈਂ ਪ੍ਰਪੋਜ਼ ਕੀਤਾ ਸੀ, ਨਾ ਮੈਨੂੰ ਕੋਈ ਹਾਂ ਕੀਤੀ, ਨਾ ਕੋਈ ਨਾ ਕੀਤੀ, ਤੇ ਐਵੇਂ ਗੈਰ ਦੀਆਂ ਬਾਹਾਂ 'ਚ ਬਾਹਾਂ ਪਾ ਕੇ ਜਾਣਦੀ ਜਿੱਦਾਂ ਉਹ ਬਹੁਤ ਸਾਲਾਂ ਤੋਂ ਉਹਨੂੰ ਜਾਣਦੀ ਆ। ਤੇ ਲਾਗੋਂ ਮੇਰਿਓਂ ਐ ਲੰਘੀ ਕਿ ਜਿੱਦਾਂ ਦੀ ਮੈਨੂੰ ਨਾ ਕਦੀ ਜਾਣਦੀ ਨਹੀਂ ਹੁੰਦੀ। ਇਹਦੇ ਤੋਂ ਚੰਗਾ ਤਾਂ ਤੂੰ ਰਾਧਾ ਮੈਨੂੰ ਨਾ ਹੀ ਕਰ ਦਿੰਦੀ, ਵਧੀਆ ਗੱਲ ਸੀ, ਮੈਂ ਆਪਣਾ ਆਪ ਤੇ ਸਾਂਭ ਲੈਂਦਾ। ਇਹੋ ਜਿਹਾ ਝਟਕਾ ਤਾਂ ਨਾ ਮੈਨੂੰ ਦਿੰਦੀ ਕਿ ਜਿਹੜੇ ਝਟਕੇ ਨਾਲ ਮੇਰਾ ਦਿਲ ਹੀ ਟੁੱਟ ਜਾਂਦਾ। ਐਡੀ ਤਗੜੀ ਠੋਕਰ ਤਾਂ ਮੈਨੂੰ ਰੱਬ ਨੇ ਅੱਜ ਤੱਕ ਨਹੀਂ ਮਾਰੀ ਜਿਹੜੀ ਜਿੱਡੀ ਤਗੜੀ ਠੋਕਰ ਤੂੰ ਮਾਰ ਗਈ ਆ ਮੈਨੂੰ। ਯਾਰ ਪ੍ਰੀਤ, ਉਹਨੂੰ ਤਾਂ ਨਾ ਮੈਂ ਕਦੀ ਕਾਲਜ ਬੁਲਾਇਆ, ਨਾ ਕਦੀ ਉਹਨੂੰ ਮੈਂ ਤੱਕਿਆ, ਤੇ ਪਰ ਉਹ ਫਿਰ ਵੀ ਮੇਰੇ ਲਈ ਘਰੇ ਮੇਰੇ ਇੰਨੇ ਇੰਪੋਰਟੈਂਟ ਪੇਪਰ ਦੇਣ ਆਈ। ਯਾਰ ਵੈਰੀ ਨਾਈਸ ਯਾਰ। ਤੇ ਮੈਂ ਘਰ ਆਏ ਨੇ ਉਹਦੇ ਨਾਲ ਇੰਨਾ ਰੂਡਲੀ ਬੋਲਿਆ। ਚੱਲ ਯਾਰ ਕੋਈ ਨਹੀਂ, ਇਹਨੂੰ ਕਹਿੰਦੇ ਨਾ ਆਗਿਆਕਾਰੀ ਕੁੜੀ। ਨਾ ਕੋਈ ਸਾਡੀ ਦੋਸਤੀ, ਨਾ ਕੋਈ ਸਾਡੀ ਜਾਣ ਪਛਾਣ, ਨਾ ਕਦੀ ਅਸੀਂ ਇੱਕ ਦੂਜੇ ਨੂੰ ਕਾਲਜ 'ਚ ਬੁਲਾਇਆ, ਪਰ ਫਿਰ ਵੀ ਮੇਰੇ ਐਡੇ ਜ਼ਰੂਰੀ ਪੇਪਰ ਵੇਲਾ ਮੈਨੂੰ ਘਰੇ ਦੇਣ ਆ ਗਈ। ਇਹਨੂੰ ਕਹਿੰਦੇ ਨਾ ਕੁੜੀ। ਤੇ ਰਾਧਾ, ਉਹਦੀ ਤਾਂ ਗੱਲ ਹੀ ਨਹੀਂ ਕੋਈ। ਪਰ ਮੇਰੀ ਵੀ ਜ਼ਬਾਨ ਆ, ਇਹ ਜ਼ਬਾਨ ਤੇ ਰਾਧਾ ਨਾ ਨਹੀਂ ਆਊਗਾ ਕਦੀ ਜ਼ਿੰਦਗੀ 'ਚ। ਭਾਬੀ, ਮੈਂ ਨਾ ਆਇਆ ਜੇ ਮਾੜਾ ਜਿਹਾ ਬਾਹਰ ਚੱਲਿਆ ਸੀ।
ਗਗਨ, ਇੱਕ ਮਿੰਟ ਗੱਲ ਸੁਣ।
ਹਾਂਜੀ ਭਾਬੀ, ਦੱਸੋ।
ਵੇਖ ਹੁਣ ਚਿਹਰੇ ਤੇ ਕਿੰਨੀ ਰੌਣਕ ਹੈ। ਹੈਂ, ਕੀ ਹੋਇਆ?
ਕੁਝ ਨਹੀਂ ਭਾਬੀ।
ਹਾਂ, ਮੈਂ ਇੱਕ ਗੱਲ ਕਵਾਂ, ਗੁੱਸਾ ਨਾ ਕਰੀ।
ਨਹੀਂ ਨਹੀਂ ਭਾਬੀ, ਦੱਸੋ, ਮੈਂ ਤੁਹਾਡੀ ਕਿਹੜੀ ਗੱਲ ਦਾ ਗੁੱਸਾ ਕਰਨਾ?
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਤੇ ਜੋ ਰਾਧਾ ਨੇ ਕੀਤਾ ਮੈਨੂੰ ਉਹ ਵੀ ਪਤਾ ਲੱਗ ਗਿਆ। ਉਹ ਸਾਰਾ ਕੁਝ ਕੁੜੀ ਦੱਸ ਕੇ ਗਈ ਨਾ।
ਹਾਂਜੀ ਭਾਬੀ।
ਪਰ ਤੂੰ ਰਾਧਾ ਦੀ ਤੂੰ ਛੱਡ ਹੁਣ, ਉਹਦੀ ਨਾ ਤੂੰ ਟੈਨਸ਼ਨ ਲੈ। ਪਰ ਜਿਹੜੀ ਇਹ ਕੁੜੀ ਆਈ ਸੀ ਨਾ, ਇਹ ਮੈਨੂੰ ਬੜੀ ਵਧੀਆ ਲੱਗੀ। ਸਿਆਣੀ ਵੀ ਆ, ਸੋਹਣੀ ਵੀ ਆ। ਤੈਨੂੰ ਬਿਨ ਮਤਲਬ ਤੋਂ ਆਈ ਤੇਰੇ ਲਈ, ਤੇਰੇ ਕਾਗਜ਼ ਦੇਣ।
ਉਹ ਜਾਓ ਭਾਬੀ, ਤੁਸੀਂ ਵੀ ਕਿਹੜੀਆਂ ਗੱਲਾਂ ਕਰੀ ਜਾਂਦੇ ਜੀ।
ਲੈ।
ਦਾਦੀ ਮੰਮਾ, ਗੇਟ ਤੇ ਉੱਧਰ ਆ, ਤੁਸੀਂ ਇੱਧਰ ਕਿੱਧਰ ਆ ਗਏ ਜੇ?
ਉਹ ਪੁੱਤ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਘਰ ਤੇ ਕੰਧਾਂ ਨੂੰ ਵੀ ਕੰਨ ਹੁੰਦੇ, ਤੈਨੂੰ ਪਤਾ।
ਕਿਹੜੀ ਗੱਲ ਕਰਨੀ ਤੁਸੀਂ?
ਆ ਤੇ ਸਹੀ, ਤੂੰ ਦੱਸ ਦਿੰਨੀ ਆ।
ਦਾਦੀ ਮੰਮਾ, ਇੱਥੇ ਕਿਆ ਤੋਂ ਲੈ ਕੇ ਆਏ ਜੇ ਮੈਨੂੰ?
ਮੈਂ ਪੁੱਤ ਸੋਚਿਆ ਵੀ ਬਾਹਰ ਹੀ ਜਾ ਕੇ ਗੱਲ ਕਰਦੀ ਆ, ਘਰ 'ਚ ਤਾਂ ਤੈਨੂੰ ਪਤਾ ਕੰਧਾਂ ਨੂੰ ਵੀ ਕੰਨ ਹੁੰਦੇ ਆ, ਕੋਈ ਆ ਜਾ ਜਾਂਦਾ, ਤੇਰੀ ਮੰਮਾ ਆ ਜੂਗੀ ਜਾਂ ਭੂਆ ਆ ਜੂਗੀ, ਫਿਰ ਕੋਈ ਆਂਢੀ ਗੁਆਂਢੀ ਆ ਜਾਂਦਾ ਪੁੱਤ, ਤਾਂ ਕਰਕੇ ਮੈਂ ਤੈਨੂੰ ਇੱਥੇ ਲੈ ਕੇ ਆਈ ਹਾਂ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ?
ਉਹੋ ਹੀ ਉਦਣ ਵਾਲੀ, ਜਿੱਦਣ ਭੂਈ ਆਈ ਸੀ ਤੇ ਤੂੰ ਮੈਨੂੰ ਅੰਦਰ ਜਾ ਕੇ ਕਹਿਣ ਡਈ ਸੀ, ਭੂਈ ਮੈਨੂੰ ਵਿਆਹ ਬਾਰੇ ਕਹਿਣ ਡਈ, ਤੇ ਤੂੰ ਪੁੱਤ ਮੰਨਦੀ ਕਿਉਂ ਨੀ ਗੀ?
ਕਿਹੜੀ? ਦਾਦੀ ਮੰਮਾ, ਤੁਹਾਨੂੰ ਦੱਸਿਆ ਤਾਂ ਹੈਗਾ ਮੇਰਾ ਨਹੀਂ ਅਜੇ ਵਿਆਹ ਕਰਾਉਣ ਨੂੰ ਮਨ ਹੈਗਾ, ਚ ਮੰਨਣ ਵਾਲੀ ਕਿਹੜੀ ਗੱਲ ਆ?
ਸਿਮਰਤ, ਅੱਜ ਤੱਕ ਪੁੱਤ ਤੈਨੂੰ ਕਦੀ ਕੋਈ ਕਮੀ ਆਉਣ ਦਿੱਤੀ ਹੈ? ਖਾਣਾ ਚੰਗਾ, ਪਾਉਣਾ ਚੰਗਾ, ਕਾਲਜ ਜਾਨੀ ਆ, ਜਿੱਦਾਂ ਤੂੰ ਕਹਿੰਨੀ ਆ ਉਦਾਂ ਤੇਰੀ ਮਾਂ ਕਰਦੀ ਆ, ਤੇ ਤੂੰ ਦਿਲ ਦੀ ਗੱਲ ਫੇਰ ਵੀ ਨੀ ਦੱਸਦੀ।
ਦਾਦੀ ਮੰਮਾ, ਮੈਨੂੰ ਪਤਾ ਵਾ ਮੇਰੀ ਮੰਮਾ ਮੇਰੇ ਲਈ ਬਹੁਤ ਕਰਦੇ ਆ, ਉਹ ਮੇਰੀ ਮਾਂ, ਉਹ ਮੇਰਾ ਪਿਓ, ਮੇਰਾ ਚੰਗਾ ਮਾੜਾ ਮੇਰੇ ਤੋਂ ਵੱਧ ਉਹਨਾਂ ਨੂੰ ਪਤਾ ਆ। ਤੇ ਪਰ ਮੰਮਾ ਵੀ ਮੇਰੀ ਗੱਲ ਥੋੜੀ ਮੰਨਦੇ, ਮੰਮਾ ਭੂਆ ਜੀ ਦੇ ਮਗਰ ਲੱਗਦੇ ਆ।
ਤੇ ਪੁੱਤ ਭੂਆ ਵੀ ਕੋਈ ਮਾੜਾ ਤੇ ਨਹੀਂ ਕਰੂਗੀ, ਤੇਰੀ ਭੂਆ ਵਾ, ਉਹਨੂੰ ਵੀ ਤੇਰੀ ਟੈਨਸ਼ਨ ਆ।
ਓਹੋ ਦਾਦੀ ਮੰਮਾ, ਮੈਨੂੰ ਪਤਾ ਵਾ ਭੂਆ ਜੀ ਮੇਰਾ ਚੰਗਾ ਹੀ ਸੋਚਣਗੇ, ਪਰ ਇੰਨੀ ਕਾਹਦੀ ਜਲਦੀ ਆ ਕਿ ਉਹ ਕਹਿੰਦੇ ਕਿ ਬਸ ਗ੍ਰੈਜੂਏਸ਼ਨ ਕੰਪਲੀਟ ਹੋਵੇ ਤਾਂ ਉਸੇ ਵੇਲੇ ਵਿਆਹ ਕਰ ਦੋ। ਅਜੇ ਤੇ ਮੈਂ ਜੌਬ ਵੀ ਕਰਨੀ ਆ।
ਪੁੱਤ ਸਮਾਂ ਬੜਾ ਮਾੜਾ, ਤੈਨੂੰ ਨਹੀਂ ਪਤਾ।
ਆਇਆ ਸਮੇਂ ਨੂੰ ਕੀ ਆ, ਇੰਨੀ ਦੁਨੀਆ ਵਾ, ਇੰਨੀ ਦੁਨੀਆ, ਸਮਾਂ ਮੇਰੇ ਤੇ ਹੀ ਆ ਕੇ ਬੈਠਾ ਵਾ ਕਿ।
ਪੁੱਤ ਦੁਨੀਆ ਨੀ ਨਾ ਛੱਡਦੀ, ਸਿਰ ਤੇ ਪਿਓ ਨੀ ਤੇ ਭੂਆ ਤਾਂ ਟੈਨਸ਼ਨ ਜ਼ਿਆਦਾ ਲੈਂਦੀ ਆ, ਇੱਜ਼ਤ ਹੁੰਦੀ ਆ ਧੀਆਂ ਭੈਣਾਂ ਦੀ ਵੀ।
ਵੇਖੋ ਦਾਦੀ ਮੰਮਾ, ਮੈਨੂੰ ਪਤਾ ਵਾ, ਮੈਂ ਸਮਝਦਾਰ ਆ, ਮੈਂ ਪੜ੍ਹੀ ਲਿਖੀ ਆ, ਮੈਨੂੰ ਮੇਰੇ ਚੰਗੇ ਮਾੜੇ ਦਾ ਪਤਾ ਆ। ਮੈਂ ਮੰਨਦੀ ਮੇਰਾ ਪਿਓ ਸਿਰ ਤੇ ਨਹੀਂ ਹੈਗਾ, ਪਰ ਮੈਨੂੰ ਇੰਨਾ ਕੁ ਤੇ ਮੇਰੀ ਸਮਝ 'ਚ ਹੈਗੀ ਨਾ ਕਿਹੜੀ ਚੀਜ਼ ਮੇਰੇ ਲਈ ਚੰਗੀ ਤੇ ਕਿਹੜੀ ਚੀਜ਼ ਮਾੜੀ ਆ। ਇੰਨਾ ਕੁ ਤੇ ਦਿਮਾਗ ਕੰਮ ਕਰਦਾ ਹੀ ਆ ਮੇਰਾ। ਮੈਂ ਕਿਹੜਾ ਦੂਜੀਆਂ ਕੁੜੀਆਂ ਵਾਂਗੂ ਕੀ ਕਹਿੰਦੇ ਹੁੰਦੇ ਆ ਕੌਫੀ ਦੇ ਜਾਂ ਡੇਟ ਤੇ ਜਾਨੀ ਫਿਰਦੀ ਆ ਜਾਂ ਮੂਵੀ ਵੇਖਣ ਜਾਨੀ ਫਿਰਦੀ ਆ। ਮੈਂ ਜਿਹੜੀ ਗੱਲ ਹੁੰਦੀ ਆ ਮੈਂ ਘਰੇ ਆ ਕੇ ਦੱਸਦੀ ਤੇ ਹੈਗੀ ਨਾ ਕਿ ਹਾਂ ਮੰਮਾ ਮੈਂ ਇੱਥੇ ਗਈ ਆ, ਦਾਦੀ ਮੰਮਾ ਮੈਂ ਇੱਥੇ ਆ। ਮੈਂ ਝੂਠ ਤੇ ਨਹੀਂ ਨਾ ਤੁਹਾਨੂੰ ਮਾਰਦੀ।
ਚੱਲ ਪੁੱਤ ਉਹ ਤੇ ਚੰਗੀ ਗੱਲ ਆ, ਸਾਨੂੰ ਵੀ ਪਤਾ ਵਾ ਤੇਰੀ ਆਦਤ ਦਾ, ਸੁਭਾਅ ਦਾ, ਤੇਰੀ ਮਾਂ ਟੈਨਸ਼ਨ ਲੈਂਦੀ ਆ ਨਾ। ਪੁੱਤ ਮੇਰੀ ਗੱਲ ਸੁਣ ਪੁੱਤ, ਜੇ ਤੇਰੇ ਢਿੱਡ 'ਚ ਕੋਈ ਗੱਲ ਹੈਗੀ ਹੈ ਨਾ, ਤੂੰ ਕੋਈ ਮੁੰਡਾ ਪਸੰਦ ਕੀਤਾ ਵਾ, ਜੋ ਵੀ ਤੇਰੇ ਢਿੱਡ 'ਚ ਗੱਲ ਹੈ ਨਾ, ਮੈਨੂੰ ਦੱਸ ਪੁੱਤ,
ਦਾਦੀ ਮੰਮਾ, ਜੇ ਤੁਸੀਂ ਗੱਲ ਛੇੜੀ ਆ ਨਾ, ਮੈਂ ਤੁਹਾਨੂੰ ਅੱਜ ਦੱਸ ਹੀ ਦਿੰਦੀ ਆ।
ਹਾਂ ਹਾਂ।
ਮੈਂ ਕਾਲਜ ਜਾਂਦੀ ਆ ਨਾ, ਉੱਥੇ ਇੱਕ ਮੁੰਡਾ ਹੈਗਾ, ਮੇਰੇ ਨਾਲ ਹੀ ਪੜ੍ਹਦਾ ਵਾ, ਮੈਂ ਉਹਨੂੰ ਪਸੰਦ ਕਰਦੀ ਆ।
ਪੁੱਤ ਮੁੰਡਾ? ਦੱਸ, ਉਹ ਗੱਲ ਤੂੰ ਕਰ ਵਿਖਾਈ, ਤੂੰ ਆਪੇ ਮੁੰਡੇ ਪਸੰਦ ਕਰ ਲਏ।
ਓਹੋ ਦਾਦੀ ਮੰਮਾ, ਮੈਂ ਸਿਰਫ ਉਹਨੂੰ ਪਸੰਦ ਕਰਦੀ ਆ, ਮੈਂ ਉਹਦ ਮੇਰਾ ਉਹਦੇ ਨਾਲ ਕੋਈ ਇੱਦਾਂ ਦਾ ਚੱਕਰ ਨਹੀਂ ਹੈ ਜਿੱਦਾਂ ਦਾ ਤੁਸੀਂ ਸਮਝ ਕੇ ਬੈਠੇ ਜੇ। ਮੇਰਾ ਇੱਦਾਂ ਦਾ ਕੁਛ ਨਹੀਂ ਆ, ਬਸ ਹਾਂ ਮੈਨੂੰ ਪਸੰਦ ਕਰਦੀ ਆ। ਮੈਂ ਚਾਹੁੰਦੀ ਆ ਕਿ ਜਦੋਂ ਮੇਰੀ ਗ੍ਰੈਜੂਏਟ ਕੰਪਲੀਟ ਹੋ ਜਾਏ, ਮੈਂ ਉਹਦੇ ਤੋਂ ਬਾਅਦ ਆਪਣੀ ਦਿਲ ਦੀ ਗੱਲ ਉਹਦੇ ਨਾਲ ਗੱਲ ਕਰਾਂ।
ਪੁੱਤ ਤੂੰ ਆਪਣੀ ਮਾਂ ਦਾ ਵੀ ਤੇ ਸੋਚ, ਕਿੰਨੀ ਟੈਨਸ਼ਨ ਲੈਂਦੀ ਹੈ ਤੇਰੇ ਪਿੱਛੇ, ਕਿੰਨੀ ਮਿਹਨਤ ਕਰਦੀ ਹੈ ਉਹ, ਤੇ ਤੂੰ ਆਪੇ ਮੁੰਡੇ ਪਸੰਦ ਕਰਦੀ ਫਿਰਦੀ ਹੈ।
ਮੈਨੂੰ ਪਤਾ ਵਾ। ਮੈਨੂੰ ਪਤਾ ਵਾ ਦਾਦੀ ਮੰਮਾ, ਮੰਮਾ ਮੇਰੇ ਨਾਲ ਬਹੁਤ ਕਰਦੇ ਆ, ਪਰ ਇਹ ਦਿਲ ਦੀ ਗੱਲ ਆ, ਹੁਣ ਮੈਨੂੰ ਪਸੰਦ ਹੈ ਤੇ ਮੈਂ ਇਹ 'ਚ ਕੀ ਕਰ ਸਕਦੀ? ਮੈਂ ਆਪਣੀ ਫੀਲਿੰਗ ਥੋੜ੍ਹੀ ਮਾਰ ਸਕਦੀ ਆ। ਜੇ ਮੈਨੂੰ ਪਸੰਦ ਆ, ਜਾਂ ਤੇ ਹੋਵੇ ਕਿ ਮੈਂ ਉਹਦੇ ਨਾਲ ਵੱਖਰੀ ਤੁਰੀ ਫਿਰਦੀ ਆ ਜਾਂ ਕੌਫੀ ਡੇਟ ਤੇ ਜਾਂਦੀ, ਜਾਂ ਤੁਹਾਨੂੰ ਕੋਈ ਲਾਮਾ ਤੁਹਾਡੇ ਘਰੇ ਆ ਕੇ ਕੋਈ ਦੇਣ ਦਾ ਕਿ ਹਾਂ ਸਿਮਰਤ ਉੱਥੇ ਤੁਰੀ ਫਿਰਦੀ, ਤੁਸੀਂ ਤਦ ਮੈਨੂੰ ਕਹਿੰਦੇ ਚੰਗੇ ਲੱਗਦੇ ਜੇ। ਦਾਦੀ ਮੰਮਾ, ਮੈਂ ਗੱਲ ਸਿਰਫ ਤੁਹਾਨੂੰ ਇਸ ਕਰਕੇ ਦੱਸਣ ਦੀ ਆ ਕਿਉਂਕਿ ਮੈਂ ਚਾਹੁੰਦੀ ਆ ਕਿ ਮੈਂ ਸਿਰਫ ਤੁਹਾਡੇ ਨਾਲ ਗੱਲ ਕੀਤੀ ਆ, ਮੰਮਾ ਨਾਲ ਮੈਂ ਗੱਲ ਕੀਤੀ ਤੇ ਭੂਆ ਨਾਲ ਗੱਲ ਕੀਤੀ ਨਾ, ਤੇ ਉਹਨਾਂ ਨੇ ਬਾਅਦ 'ਚੋਂ ਮੇਰੇ ਦੁਆਲੇ ਹੋ ਜਾਣਾ ਵਾ। ਤੁਸੀਂ ਮੈਨੂੰ ਸਮਝਦੇ ਜੇ, ਮੈਂ ਤੁਹਾਡੇ ਨਾਲ ਇਸ ਕਰਕੇ ਹਰ ਗੱਲ ਕਰਦੀ ਆ।
ਪੁੱਤ ਸਮਝਦੀ ਤੇ ਹੈਗੀ ਆ ਤੇ ਪਰ ਉਹਨਾਂ ਨੇ ਮੈਨੂੰ ਛੱਡਣਾ ਨਹੀਂ ਵੀ ਜੋ ਕਰਾਇਆ ਦਾਦੀ ਕਰਾਉਂਦੀ ਫਿਰਦੀ ਹੈ।
ਓਹ ਦਾਦੀ ਮੰਮਾ, ਛੱਡਣਾ ਕਿਉਂ ਨਹੀਂ? ਦੱਸ ਇੱਦਾਂ ਦੀ ਥੋੜ੍ਹੀ ਗੱਲ ਹੁੰਦੀ, ਤੁਸੀਂ ਵੱਡੇ ਜੇ, ਤੁਸੀਂ ਖੁਦ ਗੱਲ ਕਰ ਸਕਦੇ ਜੇ ਉਹਨਾਂ ਨਾਲ।
ਤੈਨੂੰ ਪਤਾ ਨਾ ਤੇਰੀ ਮੰਮਾ ਕਹਿੰਦੀ ਵੀ ਅੱਗੇ ਤੁਸੀਂ ਬੜੀ ਵਿਗਾੜੀ ਹੈ, ਤੈਨੂੰ ਪਤਾ ਨਾ ਇਸ ਗੱਲ ਦਾ। ਤੇ ਗੱਲ ਸੁਣ, ਉਹ ਕਰਦਾ ਕੀ ਹੈ ਮੁੰਡਾ?
ਦਾਦੀ ਮੰਮਾ, ਉਹਨਾਂ ਦਾ ਗੱਡੀਆਂ ਦਾ ਬਿਜ਼ਨਸ ਆ।
ਤੇ ਤੂੰ ਉਹਨਾਂ ਦਾ ਘਰ ਬਾਹਰ ਵੇਖਿਆ ਵਾ? ਤੈਨੂੰ ਪਤਾ ਵਾ ਉਹ ਕੀ ਕਰਦਾ ਫਿਰਦਾ?